ਜਿਵੇਂ ਇਹਦੇ ਸਿਰੇ ਨੇ ਜੀ, ਐ ਨਹੀਂ ਹੈਗਾ ਕੋਈ ਵਾਈਟ ਲੱਕੜ ਦੇ ਹੋਣਗੇ, ਜਿਹੜੀ ਵਾਈਟ ਲੱਕੜ ਹੁੰਦੀ ਹੈ ਉਹ ਕੱਚੀ ਹੁੰਦੀ ਹੈ ਜੀ।
ਹੂੰ ਹੂੰ
ਇੱਕ ਚੀਜ਼ ਹੋਰ ਹੈ, ਜਿਹੜਾ ਆਪਾਂ 200 ਰੁਪਏ ਫੁੱਟ ਦਰਵਾਜ਼ਾ ਲਾਉਂਦੇ ਆ ਜੀ, ਉਹਦੇ ਵਿੱਚ ਨਾਪ ਵੀ ਆਪਣਾ ਬੰਦਾ ਲੈ ਕੇ ਆਊਗਾ, ਫਿਟਿੰਗ ਵੀ ਆਪਣਾ ਬੰਦਾ ਕਰਕੇ ਆਊਗਾ, ਉਹਦਾ ਕੋਈ ਐਕਸਟਰਾ ਚਾਰਜ ਨਹੀਂ ਹੋਊਗਾ ਜੀ, ਉਹ ਵਿੱਚ ਹੀ ਆ ਗਿਆ ਜੀ।
ਠੀਕ ਹੈ, ਉਹ ਵਿੱਚ ਹੀ ਆ ਗਿਆ ਇਹਦੇ। ਇਹਦੇ ਵਿੱਚ ਤੁਹਾਨੂੰ ਹਜ਼ਾਰਾਂ ਡਿਜ਼ਾਈਨ ਮਿਲ ਜਾਣਗੇ। ਹਜ਼ਾਰਾਂ ਦੇ ਵਿੱਚੋਂ ਤੁਸੀਂ ਕੋਈ ਆਪਣੀ ਪਸੰਦ ਦਾ ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਚੂਜ਼ ਕਰਨਾਗਾ। ਜਾਣੀ ਇਹ ਲੱਕੜ ਨੂੰ ਆਪਾਂ ਕਹਦੇ ਵੀ ਕਿਸੇ ਤਰ੍ਹਾਂ ਦੀ ਕੋਈ ਸਿਉਂਖ ਵਗੈਰਾ ਹੋਰ ਲੱਗਣ ਦਾ ਚਾਂਸ ਹੁੰਦਾ ਨਹੀਂ।
ਨਾ ਨਾ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਹੂੰ
ਲੱਕੜ ਹਾਰਡ ਹੁੰਦੀ ਹੈ, ਹੈਵੀ ਹੁੰਦੀ ਹੈ, ਤੇ ਜਦੋਂ ਹਾਰਡ ਲੱਕੜ ਹੋਊਗੀ ਦੇਖੋ ਉਹਨੂੰ ਸਿਉਂਕ ਨਹੀਂ ਫੜਦੀ, ਹਾਂ ਖਾ ਨਹੀਂ ਸਕਦੀ।
ਹੂੰ ਸਿਉਂਖ ਨਹੀਂ ਖਾ ਨਹੀਂ ਸਕਦੀ ਉਹਨੂੰ। ਹਾਂ, ਕਿਉਂਕਿ ਕੱਚੀ ਲੱਕੜ ਨੂੰ ਖਾ ਸਕਦੀ ਹੈ, ਕੱਚੀ ਲੱਕੜ ਨੂੰ ਖਾ ਸਕਦੀ ਹੈ ਜਾਂ ਗਿੱਲੀ ਨੂੰ।
ਕੱਚੀ ਲੱਕੜ ਨੂੰ ਸਿਉਂਕ ਖਾ ਜਾਂਦੀ ਹੈ ਜੀ। ਹਾਂਜੀ
ਹੁਣ ਇਹ ਤੁਸੀਂ ਸੁਕਾਈ ਵੀ ਪ੍ਰੋਪਰ ਹੁੰਦੀ ਹੈ, ਕੈਮੀਕਲੀ ਟਰੀਟਡ ਵੀ ਹੁੰਦਾ ਮੈਨੂੰ ਲੱਗਦਾ ਇਹ।
ਹਾਂਜੀ ਹਾਂ, ਨਹੀਂ ਨਹੀਂ, ਹਾਂ ਹਾਂਜੀ ਹਾਂ
ਤੇ ਇਹਦੇ ਵਿੱਚ ਦਰਵਾਜ਼ੇ ਸਨਮਾਈਕੇ ਦੇ ਕੁਝ ਬਣੇ ਹੋਏ ਤਿਆਰ ਦਰਵਾਜ਼ੇ ਤੁਹਾਨੂੰ ਦਿਖਾ ਦਿੰਦੇ ਆ, ਜਿਨ੍ਹਾਂ ਤੇ ਮਾੜਾ ਮੋਟਾ ਕੰਮ ਦੇਖੋ ਰਹਿੰਦਾਗਾ ਫਿਟਿੰਗ ਦੇ ਅਕੋਰਡਿੰਗਲੀ ਕਰਨ ਵਾਲੇ। ਤੇ ਦਰਵਾਜ਼ਾ ਇਹ ਇਸ ਤਰ੍ਹਾਂ ਤਿਆਰ ਹੋ ਕੇ ਬਣ ਜਾਂਦਾਗਾ। ਇਹਦੇ ਵਿੱਚ ਤੁਹਾਨੂੰ ਹਜ਼ਾਰਾਂ ਡਿਜ਼ਾਈਨ ਮਿਲ ਜਾਣਗੇ। ਹਜ਼ਾਰਾਂ ਦੇ ਵਿੱਚੋਂ ਤੁਸੀਂ ਕੋਈ ਆਪਣੀ ਪਸੰਦ ਦਾ ਜਿਹੜਾ ਤੁਹਾਨੂੰ ਠੀਕ ਲੱਗਦਾ ਉਹ ਚੂਜ਼ ਕਰਨਾਗਾ। ਇੱਥੇ ਤੁਸੀਂ ਮਤਲਬ ਜੇ ਕਈ ਵਾਰੀ ਆਪਣਾ ਕੋਈ ਬਜਟ ਘੱਟ ਹੈਗਾ ਤਾਂ ਰੇਟ ਵਾਈਜ਼ ਵੀ ਤੁਸੀਂ ਸੈਟਿੰਗ ਆਪਦੀ ਕਰ ਸਕਦੇ ਹੋਗੇ, ਉਹ ਸਨਮਾਈਕੇ ਦੀ ਕੁਆਲਿਟੀ ਦੇ ਉੱਤੇ ਡਿਪੈਂਡ ਕਰਦੀ ਹੈਗੀ। ਤੇ ਸਨਮਾਈਕੇ ਦਾ ਜਿਹੜਾ ਡੋਰ ਹੈਗਾ ਉਹ ਲਗਾਉਣ ਵਾਸਤੇ ਇਹ ਜਰਮਨ ਤਕਨੀਕ ਦੀ ਮਸ਼ੀਨ ਹੈਗੀ ਜਿਹੜੀ ਇਹ ਵਰਤੀ ਜਾਂਦੀ ਹੈਗੀ। ਤਾਂ ਤੁਸੀਂ ਮਤਲਬ ਬੇਫਿਕਰ ਹੋ ਕੇ ਆ ਸਕਦੇ ਹੋਗੇ, ਤੁਹਾਨੂੰ ਕੋਈ ਚਿੰਤਾ ਨਹੀਂ ਹੈਗੀ ਆਪਦੇ ਕੰਮ ਦੀ। ਤੇ ਇੱਕ ਮੈਨੂੰ ਇਹ ਦੱਸ ਦਿਓ ਹੁਣ ਵੀ ਜਿਵੇਂ ਮੰਨ ਲਓ ਬੰਦਾ ਆਰਡਰ ਤੁਹਾਡੇ ਕੋਲੇ ਕਰਦਾਗਾ, ਉਹ ਕਹਿੰਦਾ ਵੀ ਬਾਈ ਮੈਂ ਦਰਵਾਜ਼ੇ ਲਵਾਉਣੇ ਨੇ, ਮੇਰਾ ਇੱਕ ਕੋਠੀ ਦਾ ਕੰਮ ਹੈ।
ਹਾਂਜੀ, ਠੀਕ ਹੈ ਜੀ,
ਹੁਣ ਜੇ ਮੰਨ ਲਓ 200 ਰੁਪਏ ਰੇਟ ਤੋਂ ਆਪਣੀ ਸਟਾਰਟਿੰਗ ਹੈ, ਜੇ ਬੰਦਾ ਕਹੇ ਯਾਰ ਮੈਂ ਇਦੋਂ ਵੀ ਸਸਤਾ ਕਰਾਉਣਾਗਾ ਤਾਂ ਕਿੰਨਾ ਕੁ ਫਰਕ ਪੈ ਸਕਦਾ?
ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਕਹਦੇ ਵੀ ਤਕਰੀਬਨ ਕੋਈ 2 ਲੱਖ ਰੁਪਏ ਦਾ ਕੰਮ ਬੰਦੇ ਦਾ ਹੈਗਾ ਤਾਂ ਕੀ ਬਚਤ ਕਰ ਸਕਦਾ
2 ਲੱਖ ਮਗਰ ਵੱਧ ਤੋਂ 5-7 ਹਜ਼ਾਰ ਦਾ ਫਰਕ ਪਊਗਾ ਜੀ।
ਜੇ ਬੰਦੇ ਨੇ ਕੋਈ ਚੀਜ਼ ਦੇ ਵਿੱਚ ਕੁਆਲਿਟੀ 'ਚ ਕੰਪਰੋਮਾਈਜ਼ ਕਰਨਾ ਤਾਂ?
ਹਾਂ ਕਰਨਾ। ਇੱਕ ਚੀਜ਼ ਹੋਰ ਹੈ, ਜਿਹੜਾ ਆਪਾਂ 200 ਰੁਪਏ ਫੁੱਟ ਦਰਵਾਜ਼ਾ ਲਾਉਂਦੇ ਆ ਜੀ, ਉਹਦੇ ਵਿੱਚ ਨਾਪ ਵੀ ਆਪਣਾ ਬੰਦਾ ਲੈ ਕੇ ਆਊਗਾ, ਫਿਟਿੰਗ ਵੀ ਆਪਣਾ ਬੰਦਾ ਕਰਕੇ ਆਊਗਾ, ਉਹਦਾ ਕੋਈ ਐਕਸਟਰਾ ਚਾਰਜ ਨਹੀਂ ਹੋਊਗਾ ਜੀ, ਉਹ ਵਿੱਚ ਹੀ ਆ ਗਿਆ ਜੀ।
ਠੀਕ ਹੈ, ਉਹ ਵਿੱਚ ਹੀ ਆ ਗਿਆ ਇਹਦੇ। ਠੀਕ ਹੈ।
ਹਾਂ, ਉਹਦੇ ਵਿੱਚ ਨਹੀਂ ਹੁੰਦਾ ਵੀ ਕੋਈ ਰੇਟ ਘੱਟ ਦੱਸਤਾ, ਫਿਟਿੰਗ ਦੇ ਪੈਸੇ ਅੱਡ ਲਾਤੇ, ਉਹ ਚੀਜ਼ਾਂ ਨਹੀਂ ਹੋਣਗੀਆਂ।
ਹੂੰ
ਆਪਣਾ ਇਕੱਲਾ ਹਾਰਡਵੇਅਰ ਐਕਸਟਰਾ ਹੋਊਗਾ, ਜਿਹੜਾ ਕੁੰਡਾ ਕਬਜ਼ਾ, ਉਹ ਜਿਹੋ ਜਿਹੀ ਹਾਂ ਜਿਹੋ ਜਿਹੀ ਕੋਈ ਪਸੰਦ ਦਾ ਉਹਨੇ ਲਾਣਾ, ਉਹ ਚੀਜ਼ ਅਲੱਗ ਹੋ ਜੂਗੀ।
ਕੁੰਡੇ, ਕਬਜੇ, ਲੋਕ, ਜੋ ਚੀਜ਼ਾਂ। ਠੀਕ ਹੈ।
ਨਹੀਂ ਆਪਣਾ ਟੋਟਲੀ ਜਿਹੜਾ ਖਰਚਾ ਹੈਗਾ, ਜਿਵੇਂ ਕਿਸੇ ਦੀ ਕੋਠੀ ਦਾ ਕੰਮ ਹੈ, ਲੱਖ ਰੁਪਏ ਤੋਂ ਉੱਤੇ ਡਿਲੀਵਰੀ ਮਾਲ ਹੈ, ਤਾਂ ਆਪਾਂ ਤਕਰੀਬਨ 100 ਕਿਲੋਮੀਟਰ 'ਚ ਉਹਦੀ ਡਿਲੀਵਰੀ ਵੀ ਫ੍ਰੀ ਕਰਦੇ ਹਾਂ ਜੀ।
ਹਾਂ ਹਾਂ, ਗੱਡੀ ਦਾ ਖਰਚਾ ਵੀ ਵਿੱਚ ਹੀ ਆ ਗਿਆ 100 ਕਿਲੋਮੀਟਰ ਤੱਕ।
ਗੱਡੀ ਦਾ ਖਰਚਾ ਵੀ ਆਪਾਂ, ਹਾਂ 100 ਕਿਲੋਮੀਟਰ ਤੱਕ ਗੱਡੀ ਦਾ ਖਰਚਾ ਵੀ ਆਪਾਂ ਦਿੰਦੇ ਹਾਂ।
ਹੂੰ
ਫਿਟਿੰਗ ਦਾ ਖਰਚਾ ਕੋਈ ਕਸਟਮਰ ਨੇ ਨਹੀਂ ਦੇਣਾ, ਨਾਪ ਦਾ ਕੋਈ ਖਰਚਾ ਨਹੀਂ ਦੇਣਾ।
ਹੂੰ
ਆਪਣਾ ਜਿਹੜਾ 200 ਰੁਪਏ ਫੁੱਟ ਰੇਟ ਹੈ, ਉਹਦੇ ਵਿੱਚ ਸਾਰਾ ਕੁਝ ਇਨਕਲੂਡ ਹੈ ਇਹ।
ਇਨਕਲੂਡ ਹੈ।
ਹਾਂਜੀ ਹਾਂ,
ਜੇ ਇੱਕ ਚੀਜ਼ ਹੋਰ ਆ, ਜੇ ਬੰਦਾ ਕਹਿੰਦਾ ਵੀ ਯਾਰ ਵੀ ਸਾਡੇ ਤਾਂ ਵੀ ਮਿਸਤਰੀ ਘਰ ਦਾ ਹੀ ਬੰਦਾ ਹੈਗਾ ਸਾਡਾ, ਵੀ ਅਸੀਂ ਉਹ ਤੋਂ ਲਵਾਉਣਾਗਾ, ਤਾਂ ਉੱਥੇ ਕੀ ਕੋਈ ਐਡਜਸਟਮੈਂਟ ਹੋ ਸਕਦੀ ਹੈ?
ਹਾਂਜੀ ਹਾਂਜੀ ਹਾਂ, ਉੱਥੇ ਐਡਜਸਟਮੈਂਟ ਸਾਰਾ ਕੁਝ ਹੋ ਜਾਊਗਾ ਜੀ। ਉਹਦੇ ਵਿੱਚ ਕੀ ਹੁੰਦਾ ਵੀ ਸਾਡੀ ਜਿਹੜੀ ਸੋਚਣੀ ਹੈ ਵੀ ਜਿਹੜਾ ਜਗਦੰਬਾ ਡੋਰ ਹਾਊਸ ਤੋਂ ਕੋਈ ਦਰਵਾਜ਼ਾ ਬਣ ਕੇ ਗਿਆ ਹੈ, ਉਹਦੀ ਸਾਰੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਜਗਦੰਬਾ ਡੋਰ ਹਾਊਸ ਹੀ ਲਵੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹਦਾ ਦਰਵਾਜ਼ਾ ਉਮਰ ਭਰ ਚੱਲੇ।
ਹੂੰ ਠੀਕ ਹੈ। ਹੂੰ
ਕਈ ਵਾਰੀ ਕੋਈ ਬੰਦੇ ਦੀ ਜੇ ਕੋਈ ਪਰਸਨਲ ਆਪਦਾ ਬੰਦਾ ਲਾ ਕੇ ਫਿਟਿੰਗ ਕਰਾਉਂਦਾ ਹੈ, ਉਹਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਫਿਟਿੰਗ ਦੇ ਵਿੱਚ, ਤਾਂ ਉਹਦੇ ਵਿੱਚ ਦੋਨਾਂ ਧਿਰਾਂ ਨੂੰ ਦਿੱਕਤ ਆਉਂਦੀ ਹੈ ਫਿਰ।
ਹੂੰ ਹੂੰ ਠੀਕ ਹੈ, ਨਾ ਤਾਂ ਬੰਦਾ ਉਹ ਗਲਤੀ ਮੰਨੇ ਨਾ।
ਅਸੀਂ ਹਾਂ, ਉਹਦੇ ਵਿੱਚ ਫਿਟਿੰਗ ਕਰਨ ਵਾਲਾ ਆਪਦੇ ਆਪ ਨੂੰ ਸਹੀ ਕਹੂਗਾ, ਅਸੀਂ ਆਪਦੇ ਆਪ ਨੂੰ ਸਹੀ ਕਹਾਂਗੇ।
ਹਾਂ,
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹਾ ਕੰਮ ਨਾ ਕਰੀਏ।
ਠੀਕ ਹੈ,
ਬਾਕੀ ਕਸਟਮਰ ਦੀ ਮਰਜ਼ੀ ਹੈ, ਜਿਵੇਂ ਕਹੂਗਾ ਕੰਮ ਤਾਂ ਉਵੇਂ ਹੀ ਹੋਊਗਾ।
ਉਵੇਂ ਹੋਊਗਾ। ਹਾਂ, ਪਰ ਮਤਲਬ ਵੀ ਰਿਕਮੈਂਡਡ ਇਹ ਹੈ ਵੀ ਆਪਣਾ ਬੰਦਾ ਹੀ ਨਾਪ ਲੈ ਆਵੇ, ਆਪਣਾ ਬੰਦਾ ਹੀ ਉੱਥੇ ਫਿੱਟ ਕਰਿਆ ਆਵੇ।
ਹਾਂਜੀ ਹਾਂ। ਹਾਂ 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 ਹਾਂ, ਉਹ ਓਕੇ।
ਕਸਟਮਰ ਦੀ ਜਦੋਂ ਤਸੱਲੀ ਹੋ ਗਈ ਤਾਂ ਉਦੋਂ ਉਹ ਕਹਦੇ ਵੀ ਹਾਂਜੀ ਹੁਣ ਓਕੇ। ਸੋ ਵੀਰੋ, ਇਹ ਸਾਰਾ ਤਰੀਕਾ ਰਹੂਗਾ ਆਰਡਰ ਦੇਣ ਵਾਸਤੇ। ਤੁਸੀਂ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋਗੇ। ਤੇ ਧਨੌਲੇ ਦੀ ਲੋਕੇਸ਼ਨ ਆ ਕਿ ਧਨੌਲੇ ਤੁਸੀਂ ਇੱਕ ਵਾਰੀ ਵਿਜ਼ਿਟ ਕਰਨਾ, ਸਾਰੀ ਆਪਦੀ ਤਸੱਲੀ ਕਰਨੀ ਆ। ਤਸੱਲੀ ਕਰਨ ਤੋਂ ਬਾਅਦ ਜਿਹੜੀ ਤੁਸੀਂ ਆਪਣਾ ਕੋਈ ਵੀ ਡਿਸੀਜਨ ਆਗਾ ਜਿਹੜਾ ਲੈਣਾਗਾ, ਠੀਕ ਹੈ। ਅੱਜ ਕੱਲ ਕੋਈ ਵੀ ਬੰਦਾ ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਅਣਭੋਲ ਹੁੰਦਾ, ਕਸਟਮਰ ਬਹੁਤ ਪੜ੍ਹਿਆ ਲਿਖਿਆ ਹੈਗਾ, ਸੂਝਵਾਨ ਹੈਗਾ, ਠੀਕ ਹੈ।
ਹਾਂਜੀ ਹਾਂਜੀ ਹਾਂ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਊਂ ਹੀ ਤੁਰੇ ਫਿਰਦੇ ਨੇ, ਹਨਾ।
ਨਹੀਂ ਨਹੀਂ ਨਹੀਂ।
ਤੇ ਕਈ ਵਾਰੀ ਵੀਰਾਂ ਨੂੰ ਐ ਹੁੰਦਾ ਵੀ ਯਾਰ ਵੀ ਸਾਨੂੰ ਤਾਂ ਆਹ ਚੀਜ਼ ਦਿਖਾਈ ਸੀ ਜੀ, ਇਸ ਤਰ੍ਹਾਂ ਇਹ ਕਰ ਲਿਆ। ਪਰ ਤੁਸੀਂ ਸਾਰੇ ਵਧੀਆ ਪੜ੍ਹੇ ਲਿਖੇ ਹੋ, ਇੱਕ ਵਾਰੀ ਆ ਕੇ ਇੱਥੇ ਤਸੱਲੀ ਕਰੋ, ਤਸੱਲੀ ਕਰਕੇ ਆਰਡਰ ਕਰੋ, ਠੀਕ ਹੈ। ਤੇ ਕੱਲ ਨੂੰ ਤੁਸੀਂ ਇਹ ਨਾ ਹੋਵੇ ਵੀ ਯਾਰ ਵੀ ਸਾਨੂੰ ਤਾਂ ਸਾਡੇ ਰਿਸ਼ਤੇਦਾਰ ਨੇ ਕਿਹਾ ਸੀ, ਇਹ ਸੀ, ਇਹ ਚੀਜ਼ਾਂ ਦੇ ਵਿੱਚੋਂ ਮਤਲਬ ਸਾਡੇ ਵੱਲੋਂ ਰਿਕਮੈਂਡਡ ਹੈ ਇਹ, ਤੁਸੀਂ ਪਹਿਲਾਂ ਮਾਰਕੀਟ ਦੇ ਵਿੱਚ ਟਰਾਈ ਕਰਕੇ ਆਓ, ਉਦੋਂ ਬਾਅਦ ਤੁਸੀਂ ਇੱਥੇ ਕੁਆਲਿਟੀ ਦੀ ਤਸੱਲੀ ਕਰ ਲਓ। ਕਿਉਂਕਿ ਜਿਹੜੀ ਲੱਕੜ ਆ ਗਈ ਜਾਂ ਹੋਰ ਆ, ਇਹਨਾਂ ਬਾਰੇ ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਹਰ ਇੱਕ ਚੀਜ਼ ਪਤਾ ਹੀ ਹੈ। ਸੋ ਮਤਲਬ ਪੂਰਾ ਪਰਖ ਕੇ ਕੰਮ ਆਪਦਾ ਕਰੋ। ਇੱਥੇ ਦੀ ਕੁਆਲਿਟੀ ਦੀ ਜ਼ਿੰਮੇਵਾਰੀ ਆਪਾਂ ਕਹਦੇ ਵੀ ਆਪਣੀ ਟੋਟਲ ਹੈ, ਇਧਰੋਂ ਤੁਹਾਨੂੰ ਕੋਈ ਲਾਂਭਾ ਨਹੀਂ ਹੋਊਗਾ।